ਸਰਦਾਰ ਤਰਲੋਚਨ ਸਿੰਘ ਇੱਕ ਚੰਗਾ ਇਨਸਾਨ, ਕਿਸੇ ਟਾਈਮ ਚੰਗਾ ਕੰਮਕਾਰ ਕਰਨ ਵਾਲਾ ਇਨਸਾਨ ਸੀ। ਕੁਛ ਆਪਣੀਆਂ ਗਲਤੀਆਂ ਦੇ ਕਾਰਨ ਅੱਜ ਕਿਹੜੇ ਹਾਲਾਤਾਂ 'ਚ ਪਹੁੰਚ ਗਏ। ਫਲਾਈਓਵਰ ਦੇ ਥੱਲੇ ਬਾਪੂ ਜੀ ਪਏ ਸੀ। ਪਿਛਲੇ 8-10 ਸਾਲਾਂ ਤੋਂ ਬਾਪੂ ਜੀ ਉੱਥੇ ਹੀ ਰਹਿੰਦੇ ਸੀ।
ਇਹ ਗਿੱਲ ਚੌਂਕ ਆ, ਬੰਦਾ ਕੱਪੜੇ ਨਹੀਂ ਪਾਏ, ਬਿਨਾਂ ਕੱਪੜਿਆਂ ਤੋਂ ਹੀ ਆ।
ਬਾਪੂ ਜੀ ਦੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਮਿਲ ਕੇ ਜਾਇਓ ਆ ਕੇ।
ਬਾਬਾ ਜੀ, ਇਹ ਆਪਣੇ ਬਾਬਾ ਜੀ ਨੇ, ਇਹ ਕਾਫੀ ਦਿਨਾਂ ਦੇ ਇੱਥੇ ਗਿੱਲ ਚੌਂਕ ਤੋਂ ਦਿਸਦੇ ਨੇ। ਵੀ ਦੇਖੋ ਹਾਲਤ, ਲੈਟਰਿਨ ਬਾਥਰੂਮ ਸਭ ਉੱਪਰ ਉੱਪਰ ਹੀ ਹੈ ਇਹਨਾਂ ਦਾ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਜਿਹੜੇ ਬਾਪੂ ਜੀ ਦੀ ਤੁਸੀਂ ਵੀਡੀਓ ਦੇਖ ਰਹੇ ਹੋ, ਬਾਪੂ ਜੀ ਦਾ ਨਾਮ ਤਰਲੋਚਨ ਸਿੰਘ ਆ। ਪਿਤਾ ਦਾ ਨਾਮ ਬਲਬੀਰ ਸਿੰਘ, ਮਾਤਾ ਦਾ ਨਾਮ ਮਲਕੀਤ ਕੌਰ। ਬਾਪੂ ਜੀ ਜਿਹੜੇ ਪਤਨੀ ਸੀ ਉਹਨਾਂ ਦਾ ਨਾਮ ਰਛਪਾਲ ਕੌਰ ਸੀ। ਬਾਪੂ ਜੀ ਨੂੰ ਸਾਡੇ ਕੋਲ ਇੱਕ ਭੈਣ ਪ੍ਰਭਜੋਤ ਕੌਰ, ਡਾਟਰ ਆਫ ਬਲਬੀਰ ਸਿੰਘ, ਲੈ ਕੇ ਆਏ ਨੇ। ਗਿੱਲ ਚੌਂਕ ਤੋਂ ਫਲਾਈਓਵਰ ਦੇ ਥੱਲੇ ਬਾਪੂ ਜੀ ਪਏ ਸੀ। ਪਿਛਲੇ 8-10 ਸਾਲਾਂ ਤੋਂ ਬਾਪੂ ਜੀ ਉੱਥੇ ਹੀ ਰਹਿੰਦੇ ਸੀ। ਬਾਪੂ ਜੀ ਸ਼ਰਾਬ ਪੀਣ ਦੇ ਆਦੀ ਸੀ। ਚਲੋ ਜਿਵੇਂ ਵੀ ਕੋਈ ਦੇ ਜਾਂਦਾ 10, 20, 50 ਰੁਪਏ ਤਾਂ ਸ਼ਰਾਬ ਪੀ ਲੈਂਦੇ, ਰੋਟੀ ਉੱਥੇ ਮਾਰਕੀਟ ਵਾਲੇ ਦੇ ਦਿੰਦੇ। ਲੰਬੇ ਸਮੇਂ ਤੋਂ ਉੱਥੇ ਫਲਾਈਓਵਰ ਦੇ ਥੱਲੇ ਰਹਿੰਦੇ। ਸਾਨੂੰ ਪਹਿਲਾਂ ਵੀ ਕਈ ਵਾਰ ਭੈਣਾਂ ਭਰਾਵਾਂ ਨੇ ਵੀਡੀਓ ਭੇਜੀਆਂ ਬਾਪੂ ਜੀ ਦੀਆਂ, ਅਸੀਂ ਲੈਣ ਲਈ ਵੀ ਗਏ, ਬਾਪੂ ਜੀ ਨਾਲ ਗੱਲ ਵੀ ਕੀਤੀ ਸਾਡੇ ਟੀਮ ਮੈਂਬਰਾਂ ਨੇ, ਪਰ ਬਾਪੂ ਜੀ ਆਉਣ ਲਈ ਰਾਜੀ ਨਹੀਂ ਸੀ, ਕਿਉਂਕਿ ਬਾਪੂ ਜੀ ਦਾ ਸ਼ਰਾਬ ਤੋਂ ਬਿਨਾਂ ਨਹੀਂ ਸੀ ਸਰਦਾ। ਕਿਸੇ ਟਾਈਮ ਬੜੇ ਵਧੀਆ ਪਰਿਵਾਰ ਤੋਂ ਬਿਲੋਂਗ ਕਰਦੇ ਸੀ। ਦੋ ਬੱਚੇ ਆ ਬਾਪੂ ਦੇ, ਇੱਕ ਬੇਟਾ ਇੱਕ ਬੇਟੀ ਆ। ਬੇਟੀ ਅਹਿਮਦਗੜ੍ਹ ਵਿਆਹੀ ਹੋਈ ਆ, ਬੇਟਾ ਇੱਥੇ ਲੁਧਿਆਣਾ ਹੀ ਟੇਲਰ ਦਾ ਕੰਮ ਕਰਦਾ। ਪਰ ਹੁਣ ਹਾਲਾਤ ਇੰਨੇ ਬਦਤਰ ਹੋ ਗਏ ਸੀ। ਹੁਣ 6-7 ਮਹੀਨੇ ਪਹਿਲਾਂ ਐਕਸੀਡੈਂਟ ਹੋ ਗਿਆ ਸੀ ਬਾਪੂ ਜੀ ਦਾ, ਜਿਹਦੇ ਕਰਕੇ ਹੁਣ ਲੱਤ ਟੁੱਟ ਗਈ ਸੀ ਖੱਬੀ ਤੇ ਚੱਲਣ ਫਿਰਨ ਤੋਂ ਵੀ ਅਸਮਰੱਥ ਸੀ। ਤੇ ਭੈਣ ਪ੍ਰਭਜੋਤ ਕੌਰ ਨੇ ਜਦੋਂ ਦੇਖਿਆ ਬਾਪੂ ਜੀ ਲੈਟਰਿਨ ਬਾਥਰੂਮ ਵੀ ਵਿੱਚੇ ਕਰ ਰਹੇ ਆ ਤੇ ਬਾਪੂ ਜੀ ਦੀ ਸਿਹਤ ਵੀ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੀ ਆ, ਤਾਂ ਫਿਰ ਭੈਣ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਬਾਪੂ ਜੀ ਨੂੰ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar ਵਿੱਚ ਲੈ ਕੇ ਆਏ। ਪਰ ਸਾਡੀ ਇੱਕ ਬੇਨਤੀ ਆ, ਬਾਪੂ ਜੀ ਦਾ ਬੇਟਾ ਬਹਾਦਰ ਸਿੰਘ ਤੇ ਭੈਣ ਬਿੰਦਰਜੀਤ ਕੌਰ ਬਾਪੂ ਜੀ ਦੀ ਬੇਟੀ, ਉਹਨਾਂ ਨੂੰ ਵੀ ਤੁਸੀਂ ਆ ਕੇ ਮਿਲ ਕੇ ਜਾਓ। ਚਲੋ ਜਿੱਦਾਂ ਦੇ ਵੀ ਬਾਪੂ ਜੀ ਦੇ ਕਰਮ ਸੀ ਜਾਂ ਜੋ ਬਾਪੂ ਜੀ ਨੇ ਕੀਤਾ, ਪਰ ਆਪਾਂ ਆਪਣਾ ਫਰਜ਼ ਨਿਭਾਈਏ, ਅਸੀਂ ਵੀ ਬਾਪੂ ਜੀ ਦੀ ਸੇਵਾ ਕਰ ਸਕੀਏ। ਤੁਸੀਂ ਸਾਰੇ ਅਰਦਾਸ ਕਰਿਓ ਤੇ ਬਾਪੂ ਜੀ ਦੇ ਕੋਈ ਹੋਰ ਰਿਸ਼ਤੇਦਾਰ ਭੈਣ ਭਰਾ ਵੀ ਸਾਡੀ ਇਸ ਵੀਡੀਓ ਨੂੰ ਦੇਖਦੇ ਆ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਬਾਪੂ ਜੀ ਨੂੰ ਪਿਛਲੇ 8-10 ਸਾਲਾਂ ਤੋਂ ਗਿੱਲ ਚੌਂਕ ਦੇ ਵਿੱਚ ਫਲਾਈਓਵਰ ਦੇ ਹੇਠਾਂ ਦੇਖਿਆ ਜਾਂਦਾ ਸੀ। ਉੱਥੇ ਆਲੇ ਦੁਆਲੇ ਇੱਟਾਂ ਲਾ ਕੇ ਬਾਪੂ ਨੇ ਇੱਕ ਚਾਰ ਦੀਵਾਰੀ ਜਿਹੀ ਬਣਾਈ ਸੀ ਤੇ ਉਹਦੇ ਵਿੱਚ ਸੌਂਦਾ ਸੀ ਬਾਪੂ। ਤੇ ਕੋਈ ਰੋਟੀ ਪਾਣੀ ਦੇ ਦਿੰਦੇ ਸੀ ਮਾਰਕੀਟ ਵਾਲੇ, ਚਾਹ ਪਾਣੀ ਦੇ ਦਿੰਦੇ ਸੀ ਤੇ ਬਾਪੂ ਜੀ ਦੀ ਜ਼ਿੰਦਗੀ ਚੱਲੀ ਜਾਂਦੀ ਸੀ। ਪਰ ਜ਼ਿੰਦਗੀ ਇੱਕ ਨਾ ਇੱਕ ਦਿਨ ਐਸੇ ਮੋੜ ਤੇ ਲਿਆ ਕੇ ਇਨਸਾਨ ਨੂੰ ਖੜਾ ਕਰ ਦਿੰਦੀ ਆ, ਜਦੋਂ ਆਪਣਿਆਂ ਦੀ ਜ਼ਰੂਰਤ ਪੈਂਦੀ ਹੈ। ਆਪਾਂ ਜੇ ਬਾਪੂ ਜੀ ਦੀਆਂ ਕਮੀਆਂ ਦੇਖੀਏ ਫਿਰ ਤਾਂ ਆਪਾਂ ਕੁਝ ਵੀ ਨਹੀਂ ਕਰ ਸਕਦੇ, ਉਹਨਾਂ ਦੀ ਸੇਵਾ ਵੀ ਨਹੀਂ ਕਰ ਸਕਦੇ, ਪਰ ਜੇ ਉਹਨਾਂ ਦੇ ਹਾਲਾਤ ਦੇਖੀਏ ਤਾਂ ਆਪਾਂ ਜ਼ਰੂਰ ਮਿਲੀਏ ਆ ਕੇ। ਬਾਪੂ ਜੀ ਦੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਮਿਲ ਕੇ ਜਾਇਓ ਆ ਕੇ। ਸਰਦਾਰ ਤਰਲੋਚਨ ਸਿੰਘ ਇੱਕ ਚੰਗਾ ਇਨਸਾਨ, ਕਿਸੇ ਟਾਈਮ ਚੰਗਾ ਕੰਮਕਾਰ ਕਰਨ ਵਾਲਾ ਇਨਸਾਨ ਸੀ। ਕੁਝ ਆਪਣੀਆਂ ਗਲਤੀਆਂ ਦੇ ਕਾਰਨ ਅੱਜ ਕਿਹੜੇ ਹਾਲਾਤਾਂ 'ਚ ਪਹੁੰਚ ਗਏ। ਧੰਨਵਾਦ ਪ੍ਰਭਜੋਤ ਕੌਰ ਭੈਣ ਦਾ, ਜਿਹਨੇ ਸੇਵਾ ਨਿਭਾਈ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਮੈਂ ਪ੍ਰਭਜੋਤ ਕੌਰ ਹਾਂ, ਕਾਫੀ ਸਾਲਾਂ ਤੋਂ ਦੇਖ ਰਹੀ ਹਾਂ। ਪਹਿਲਾਂ ਜਾਣੀ ਠੀਕ ਸੀ, ਤੁਰਦੇ ਫਿਰਦੇ ਸੀਗੇ ਤੇ ਉਸ ਟਾਈਮ ਵੀ ਮਤਲਬ ਮੈਂ ਕੋਸ਼ਿਸ਼ ਕੀਤੀ ਸੀ, ਪਰ ਇੰਨਾ ਇਹਨਾਂ ਨੂੰ ਹੋ ਨਹੀਂ ਪਾਇਆ। ਫਿਰ ਹੁਣ ਇਹ ਕਾਫੀ 2-3 ਹਫ਼ਤੇ ਤੋਂ, ਜਿਵੇਂ ਮੈਂ ਆਸ-ਪਾਸ ਵੀ ਪੁੱਛਿਆ ਉਹਨਾਂ ਨੂੰ ਜਿਹੜੇ ਰੇਹੜੀਆਂ ਲਗਾਉਂਦੇ ਨੇ, ਉਹ ਕਹਿ ਰਹੇ ਵੀ ਇੱਦਾਂ ਹੀ ਪਏ ਰਹਿੰਦੇ ਨੇ, ਕੁਛ ਖਾਂਦੇ ਪੀਂਦੇ ਵੀ ਨਹੀਂ ਹੈ, ਨਾ ਜ਼ਿਆਦਾ ਬੋਲਦੇ ਆ ਹੁਣ ਕਿਸੇ ਨਾਲ, ਅਤੇ ਕਾਫੀ ਵੀਕ ਵੀ ਹੋ ਚੁੱਕੇ ਸੀ। ਉੱਪਰ ਹੀ ਲੈਟਰਿਨ ਬਾਥਰੂਮ ਵੀ ਉੱਪਰ ਹੀ ਜਾ ਰਹੇ ਆ, ਕੱਪੜੇ ਵੀ ਅਸੀਂ ਮੋਰਨਿੰਗ ਜੋ ਲੈ ਕੇ ਆਏ ਪਾਏ ਨਹੀਂ ਹੋਏ ਸੀ ਇਹਨਾਂ ਨੇ। ਫਿਰ ਅਤੇ ਹੁਣ ਇਹਨਾਂ ਨੂੰ ਜਾਣੀ ਧੱਕੇ ਨਾਲ ਹੀ ਲੈ ਕੇ ਆਏ ਆ ਇੱਕ ਤਰ੍ਹਾਂ ਨਾਲ, ਹਜੇ ਵੀ ਨਹੀਂ ਆ ਰਹੇ ਸੀਗੇ।